Migrants have been coming here, taking care of children, sick, and the elderly. Without them, Canada does not work, and they deserve to have the same rights as everybody else, which is permanent resident status for all.
Migrant Workers Alliance for Change ਤੋਂ ਸਈਦ ਹੁਸੈਨ ਨੇ ਦੱਸਿਆ ਕਿ ਚੋਣਾਂ ਦੌਰਾਨ ਪ੍ਰਧਾਨ ਮੰਤਰੀ ਜਸਟਿਨ ਟਰੂਡੋ ਨੇ ਸਾਰੇ ਪ੍ਰਵਾਸੀਆਂ ਨੂੰ ਪੱਕੇ ਕਰਨ ਦਾ ਵਾਅਦਾ ਕੀਤਾ ਸੀ, ਜਿਹੜਾ ਕਿ ਉਹ ਪੂਰਾ ਕਰਨ ਵਿੱਚ ਨਾਕਾਮਯਾਬ ਰਹੇ ਨੇ। ਆਪਣੇ ਘਰ ਪਰਿਵਾਰ ਤੋਂ ਦੂਰ ਰਹਿੰਦੇ ਪ੍ਰਵਾਸੀਆਂ ਦਾ ਕਹਿਣਾ ਹੈ ਕਿ ਬਰਾਬਰ ਅਧਿਕਾਰਾਂ ਤੋਂ ਬਿਨਾਂ ਉਹਨਾਂ ਨੂੰ ਮਕਾਨ ਮਾਲਕਾਂ ਦੁਆਰਾ ਹੁੰਦੇ ਸ਼ੋਸ਼ਣ ਅਤੇ ਕੰਮ ਤੇ ਦੁਰਵਿਹਾਰ ਦਾ ਸਾਹਮਣਾ ਕਰਨਾ ਪੈਂਦਾ ਹੈ। ਉਹਨਾਂ ਦੱਸਿਆ ਕਿ ਕੁਝ ਸਮੇਂ ਤੋਂ ਸਮਾਜ ਵਿੱਚ ਇੱਕ ਨਵੀਂ ਗੱਲ ਪਨਪ ਰਹੀ ਹੈ ਕਿ ਦੇਸ਼ ਅੰਦਰ ਵੱਧ ਰਹੀ ਮਹਿੰਗਾਈ ਅਤੇ ਘਰਾਂ ਦੇ ਸੰਕਟ ਲਈ ਮਾਈਗ੍ਰੈਂਟਸ ਅਤੇ ਅੰਤਰਰਾਸ਼ਟਰੀ ਵਿਦਿਆਰਥੀ ਜ਼ਿੰਮੇਦਾਰ ਨੇ।
For a very long time, we are seeing a new discussion emerging in the country, which is incorrectly linking migration to the affordability crisis. But migrants are not responsible for the housing crisis. Migrants are suffering from it. Migrants need equal rights just like everyone else, and the only way to do that is to ensure permanent resident status for everyone.
लोग अपनी ज़िंदगी में इतने परेशान हैं कि जॉब्स नहीं है। मैं इतने लोगों को जानता हूँ जो यहाँ के बॉर्न और डोमेस्टिक, उनके पास जॉब नहीं है, आवर्स नहीं है, तो कोई ना कोई तो ब्लेम करने के लिए चाहिए। गवर्नमेंट तो बहुत बड़ी जैसे एब्स्ट्रैक्ट चीज़ होती है, पर अगर कोई पर्टिकुलर टारगेट है इंडियन स्टूडेंट्स, तो उनको ब्लेम करना बहुत आसान होता है।
Harshal Dhingra post graduate work permit holder ਨੇ ਅਤੇ ਇਸ ਸਮੇਂ ਆਪਣੇ ਖੇਤਰ ਵਿੱਚ ਹੀ ਕੰਮ ਕਰ ਰਹੇ ਨੇ, ਪਰ ਉਹ ਖੁਦ ਅੰਤਰਰਾਸ਼ਟਰੀ ਵਿਦਿਆਰਥੀ ਵਜੋਂ ਕੈਨੇਡਾ ਆਏ ਸਨ ਅਤੇ ਉਹਨਾਂ ਦੀਆਂ ਸਮੱਸਿਆਵਾਂ ਤੋਂ ਜਾਣੂ ਵੀ ਨੇ। ਉਹਨਾਂ ਦਾ ਕਹਿਣਾ ਹੈ ਕਿ ਅੰਤਰਰਾਸ਼ਟਰੀ ਵਿਦਿਆਰਥੀ ਅਤੇ ਮਾਈਗ੍ਰੈਂਟ ਵਰਕਰਜ਼ ਨੇ ਦੇਸ਼ ਦੀ ਆਰਥਿਕਤਾ ਵਿੱਚ ਯੋਗਦਾਨ ਪਾਇਆ ਹੈ, ਪਰ ਹੁਣ ਇਹਨਾਂ ਨੂੰ ਬਲੀ ਦਾ ਬੱਕਰਾ ਬਣਾਇਆ ਜਾ ਰਿਹਾ ਹੈ, ਜਦੋਂ ਕਿ ਲੋਕਾਂ ਨੂੰ ਗਲਤ ਨੀਤੀਆਂ ਲਈ ਸਰਕਾਰ ਨੂੰ ਜ਼ਿੰਮੇਦਾਰ ਠਹਿਰਾਉਣਾ ਚਾਹੀਦਾ ਹੈ।
हम कह रहे हैं कि यहाँ पे हम आ, हम यहाँ पे इतने सालों से हैं, काम कर रहे हैं, इतनी फ़ीस दे रहे हैं, तो हम डिज़र्व करते हैं कि हमारे पास सेम राइट्स हो बाकी लोगों के जैसे। और गवर्नमेंट बस हमें as a as a scapegoat ना यूज़ करे कि गवर्नमेंट की प्रॉब्लम्स के लिए।
ਇਹ ਇੱਕ ਤਰ੍ਹਾਂ ਯੂਜ਼ ਐਂਡ ਥਰੋ ਪਾਲਿਸੀ ਚੱਲਦੀ ਪਈ ਆ, ਜਿਹਦੇ ਵਿੱਚ ਇਹਨਾਂ ਨੇ ਪਹਿਲਾਂ ਤਾਂ ਸਾਨੂੰ ਬੁਲਾਇਆ ਇੱਥੇ ਲਾਲਚ ਦੇ ਕੇ ਪਰਮਾਨੈਂਟ ਰੈਜ਼ੀਡੈਂਸੀ ਦਾ, ਤੇ ਜਦ ਵਕਤ ਆਇਆ ਤੇ ਮਿਡਲ ਆਫ the game ਇਹਨਾਂ ਨੇ ਰੂਲ ਚੇਂਜ ਕੀਤੇ। ਇਹ ਸਿਰਫ ਸਾਡੇ ਨਾਲ ਨਹੀਂ ਹੋਇਆ, ਇਹ ਹਰ ਇੱਕ ਕਮਿਊਨਿਟੀ ਦੇ ਨਾਲ ਹੋਇਆ। ਹ- ਸਾਡਾ ਹਰ ਇੱਕ ਕਮਿਊਨਿਟੀ ਦੇ ਨਾਲ ਜਿਹੜੇ ਵੀ ਸਾਨੂੰ ਸਪੋਰਟ ਕਰਨ ਆ ਰਹੇ ਨੇ ਡਿਫਰੈਂਟ ਕਮਿਊਨਿਟੀਜ਼ ਦੇ ਵਿੱਚ, ਉਹਨਾਂ ਨੇ ਹਿਸਟੋਰੀਕਲੀ ਆਪਾਂ ਨੂੰ ਉਨ- ਆਪਣੀ ਸਟੋਰੀਜ਼ ਦੱਸੀਆਂ ਹੋਈਆਂ ਨੇ, ਜਿੱਦਾਂ ਚਾਈਨੀਜ਼ ਹੈਡ ਟੈਕਸ ਹੋਇਆ ਏ, ਉਸ ਤੋਂ ਬਾਅਦ 'ਚ ਆਪਾਂ ਕਿੱਦਾਂ ਇੰਡੀਜੀਨੀਅਸ ਕਮਿਊਨਿਟੀ ਦੇ ਨਾਲ ਕਿੱਦਾਂ ਉਹਨਾਂ ਦਾ ਆਪਰੇਸ਼ਨ ਹੋਇਆ ਹੰਡਰਡ ਇਅਰਸ ਦੇ ਲਈ, ਮੋਰ ਦੈਨ ਹੰਡਰਡ ਇਅਰਸ, ਤੇ ਸਟਿਲ ਉਹ ਚੱਲਦਾ ਪਿਆ ਹੈ।
ਟੋਰਾਂਟੋ ਦੀ ਇਸ ਰੈਲੀ ਦੇ ਸਮਰਥਨ ਵਿੱਚ ਨੌਜਵਾਨ ਸਪੋਰਟ ਨੈਟਵਰਕ ਦੇ ਮੈਂਬਰ ਵੀ ਪਹੁੰਚੇ ਹੋਏ ਸਨ, ਜਿਨ੍ਹਾਂ ਨੇ ਅੰਤਰਰਾਸ਼ਟਰੀ ਵਿਦਿਆਰਥੀਆਂ ਅਤੇ ਉਹਨਾਂ ਦੇ ਸਟੇਟਸ ਵਾਸਤੇ ਬਰੈਂਪਟਨ ਵਿੱਚ ਪੱਕਾ ਧਰਨਾ ਲਗਾਇਆ ਹੋਇਆ ਹੈ। ਇਸ ਸੰਸਥਾ ਤੋਂ ਸਰਬਜੀਤ ਸਿੰਘ ਨੇ ਦੱਸਿਆ ਕਿ ਇਸ ਸਮੇਂ ਸਥਿਤੀ ਹੱਥੋਂ ਬਾਹਰ ਜਾ ਰਹੀ ਹੈ ਅਤੇ ਤਣਾਅ ਲਗਾਤਾਰ ਵੱਧ ਰਿਹਾ ਹੈ। ਰੈਲੀ ਵਿੱਚ ਮੌਜੂਦ ਕਾਰਕੁਨਾਂ ਦਾ ਕਹਿਣਾ ਸੀ ਕਿ ਇਸ ਵਕਤ ਸਰਕਾਰ ਅਤੇ ਸਮਾਜ ਦੋਵਾਂ ਨੂੰ ਹੀ ਸਾਡਾ ਸਾਥ ਦੇਣਾ ਚਾਹੀਦਾ ਹੈ।
ਤੇ ਸਰਕਾਰ ਤੋਂ ਵੀ ਤੇ ਲੋਕਾਂ ਤੋਂ ਵੀ ਮੰਗ ਹੈ ਕਿ ਸਾਡਾ ਸਾਥ ਦਿੱਤਾ ਜਾਵੇ। ਇਸ ਟਾਈਮ ਦੇ ਉੱਤੇ ਇਹ ਬਹੁਤ ਸਟ੍ਰੈਸਫੁਲ ਸਿਚੁਏਸ਼ਨ ਆ ਬਹੁਤ ਲੋਕ ਨੇ ਜਿਹੜੇ ਮੈਂਟਲ ਡਿਪਰੈਸ਼ਨ ਦੇ ਵਿੱਚ ਜਾ ਰਹੇ ਨੇ ਤੇ ਬਹੁਤ ਲੋਕ ਨੇ ਜਿਹੜੇ ਸੁਸਾਈਡ ਵੀ ਕਮਿਟ ਕਰ ਰਹੇ ਨੇ, ਤੇ ਇਹ ਸਿਚੁਏਸ਼ਨ ਬਹੁਤ ਆਊਟ ਆਫ ਕੰਟਰੋਲ ਜਾ ਰਹੀ, ਜਿਹਦੇ ਤੇ ਜੋ ਜਿੱਦਾਂ ਕਿ ਮਾਰਕ ਮਿਲਰ ਨੇ ਆਪਣੇ ਪਿੱਛੇ ਸਟੇਟਮੈਂਟ ਦਿੱਤੀ ਸੀ, ਉਹਦੇ ਕਰਕੇ ਕਿਤੇ ਨਾ ਕਿਤੇ ਹੇਟ ਤੇ ਰੇਸਿਜ਼ਮ ਜਿਹੜਾ ਹੈਗਾ ਉਹ ਵੀ ਕਿਤੇ ਆਪਾਂ ਨੂੰ ਦੇਖਣ ਨੂੰ ਮਿਲ ਰਿਹਾ ਗਰਾਊਂਡ ਲੈਵਲ ਦੇ ਉੱਤੇ, ਜੋ ਕਿ ਪਹਿਲਾਂ ਦੇਖਣ ਨੂੰ ਨਹੀਂ ਮਿਲਦਾ ਸੀਗਾ।
मुझे ऐसा लगता है कि अगर कोई इमिग्रेंट या माइग्रेंट या इंटरनेशनल स्टूडेंट इधर नहीं है तो वो गलत है, सबको इधर होना चाहिए, because इसकी वजह से हम अपनी सिचुएशन अच्छी कर रहे हैं, हम अपने लिए हम अपने लिए राइट्स लेना चाहते हैं।